ਤੁਸੀਂ ਨਾ ਡਰਿਆ ਕਰੋ, ਤੁਸੀਂ ਨਾ ਘਬਰਾਇਆ ਕਰੋ। ਇਹ ਇੱਕ ਗੱਲ ਨਾ ਅੱਜ ਦਿਲੋਂ ਦਿਮਾਗ 'ਚ ਯਾਦ ਰੱਖਣਾ, ਜਦੋਂ ਤੁਹਾਨੂੰ ਬਹੁਤ ਜ਼ਿਆਦਾ ਡਰ ਲੱਗਦਾ ਹੋਵੇ ਨਾ ਕਿ ਮੇਰੇ ਨਾਲ ਕੋਈ ਗਲਤ ਨਾ ਕਰ ਜਾਵੇ, ਕਈ ਵਾਰੀ ਹੁੰਦਾ ਨਾ ਬੰਦਾ ਬੇਚੈਨ ਜਿਹਾ ਹੋ ਜਾਂਦਾ, ਅੰਦਰੋਂ ਸੋਚਾਂ ਦਾ ਬੋਝ ਇੰਨਾ ਪੈ ਜਾਂਦਾ, ਉਦੋਂ ਇੱਕੋ ਹੀ ਗੱਲ ਯਾਦ ਰੱਖਣੀ ਜੇ, ਗੁਰੂ ਬਹੁਤ ਵੱਡਾ ਜੇ। ਦੁਨੀਆ ਜਿੰਨਾ ਮਰਜ਼ੀ ਜ਼ੋਰ ਲਾ ਲੇ ਤੁਹਾਨੂੰ ਥੱਲੇ ਸੁੱਟਣ ਨੂੰ, ਪਰ ਜਦੋਂ ਤੱਕ ਮਾਲਕ ਬਚਾ ਰਿਹਾ ਨਾ, ਕੁਛ ਵੀ ਨਹੀਂ ਹੋਣ ਦੇਣਾ ਮਾਲਕ ਨੇ। ਸੋ ਡਰ ਕੇ ਨਹੀਂ ਰਹਿਣਾ ਕਿਸੇ ਤੋਂ। ਜਿਹੜੀ ਸ਼ਕਤੀ ਤੁਹਾਨੂੰ ਬਚਾ ਰਹੀ ਨਾ, ਉਹ ਬਹੁਤ ਵੱਡੀ ਹੈ। ਤੁਹਾਡਾ ਮਾਲਕ ਬਹੁਤ ਵੱਡਾ। ਤੁਹਾਡੇ ਦੁੱਖ ਨਹੀਂ ਵੱਡੇ, ਤਕਲੀਫਾਂ ਨਹੀਂ ਵੱਡੀਆਂ, ਹਾਲਾਤ ਨਹੀਂ ਵੱਡੇ, ਵੱਡਾ ਤੇ ਤੁਹਾਡਾ ਮਾਲਕ ਹੈ। ਘਬਰਾਉਣ ਦੀ ਲੋੜ ਹੀ ਨਹੀਂ ਹੈਗੀ। ਆਪਣੇ ਗੁਰੂ ਤੇ, ਆਪਣੇ ਰੱਬ ਤੇ ਬਸ ਭਰੋਸਾ ਪੂਰਾ ਰੱਖਣਾ ਜੇ ਕਿ ਹਰ ਘੜੀ, ਹਰ ਮੁਸ਼ਕਲ 'ਚੋਂ ਗੁਰੂ ਨੇ ਆਪਣੇ ਆਪ ਹੀ ਜਰੀਆ ਬਣ ਕੇ ਆਣਾ ਤੇ ਮੈਨੂੰ ਬਚਾ ਲੈਣਾ। ਮੈਨੂੰ ਮੇਰੇ ਮਾਲਕ ਨੇ ਕੁਛ ਨਹੀਂ ਹੋਣ ਦੇਣਾ। ਆਪਣੇ ਆਪ ਨੂੰ ਨਾ ਇੰਨੀਆਂ ਪੋਜ਼ਿਟਿਵ ਗੱਲਾਂ ਰੋਜ਼ ਕਿਹਾ ਕਰੋ ਕਿ ਕੁਛ ਨਹੀਂ ਹੁੰਦਾ ਦਿਲਾ, ਡਰ ਨਾ।